ਜ਼ਿੰਮੇਵਾਰ ਸੱਜਣ ਮੇਰੇ ਤੋਂ ਪਹਿਲਾਂ ਬੋਲ ਕੇ ਗਏ, ਸਾਬਕਾ ਕੈਬਨਿਟ ਮਿਨਿਸਟਰ ਥੰਡਲ ਸਾਹਿਬ, ਸਤਿਕਾਰਯੋਗ ਜ਼ਿਲ੍ਹੇ ਦੇ ਪ੍ਰਧਾਨ ਸਾਹਿਬ ਭੋਲੂਵਾਲ ਰਾਠਾ ਜੀ, ਸਤਿਕਾਰਯੋਗ ਇਸ ਹਲਕੇ ਨਾਲ ਸੰਬੰਧਿਤ ਰਸੂਲਪੁਰ ਸਾਹਿਬ ਲੱਖੀ ਟਾਂਡਾ ਜੀ, ਸਤਿਕਾਰਯੋਗ ਸਾਬੀ ਜੀ, ਸਾਰੀ ਦਰਜਾ ਬਦਰਜਾ ਜਿਨ੍ਹਾਂ ਦੀ ਬਦੌਲਤ ਜਿਨ੍ਹਾਂ ਨੇ ਸਾਨੂੰ ਆ ਜਗ੍ਹਾ ਦਿੱਤੀ ਹੈ, ਦਸੂਆ ਸਾਹਿਬ ਸਰ ਮਨਜੀਤ ਸਿੰਘ ਜੀ, ਗੁਰੂ ਪਿਆਰੀ ਗੁਰੂ ਰੂਪੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਦੁਆਬੇ ਵਾਲਿਆਂ ਦਾ ਇਸ ਗੱਲ ਦਾ ਧੰਨਵਾਦੀ ਆ ਕਿ ਪੜ੍ਹੇ ਲਿਖੇ ਇਲਾਕੇ ਵਾਂਗੂ NRI ਦਾ ਇਲਾਕਾ ਤੇ ਪ੍ਰੋਗਰਾਮ ਵੀ ਬੜੇ ਟਾਈਮ ਨਾਲ ਹੀ ਸ਼ੁਰੂ ਕੀਤਾ ਤੇ ਟਾਈਮ ਨਾਲ ਹੀ ਤੁਸੀਂ ਨਿਬੇੜ ਦੇਣਾ, ਇਸ ਗੱਲ ਦਾ ਮੈਂ ਬੜਾ ਧੰਨਵਾਦੀ ਹਾਂ ਤੁਹਾਡਾ। ਅੱਜ ਤੋਂ 2 ਦਿਨ ਪਹਿਲਾਂ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬੜਾ ਵੱਡਾ ਰੋਡ ਸ਼ੋਅ ਕਰਕੇ ਮਲੋਟ ਇੱਕ ਪ੍ਰੋਗਰਾਮ ਕੀਤਾ ਸੀ। ਭਾਵੇਂ ਮੈਂ ਮਲੋਟ ਗਿਆ, ਭਾਵੇਂ ਮਾਲਵੇ ਦੇ ਇਲਾਕੇ 'ਚ ਗਿਆ, ਭਾਵੇਂ ਅੱਜ ਦੁਆਬੇ ਆਇਆ, ਚਾਰੇ ਪਾਸੇ ਜੋ ਅੱਜ ਨੌਜਵਾਨਾਂ ਦਾ ਸਾਥ ਮਿਲ ਰਿਹਾ, ਜਿੱਥੇ ਮੈਂ ਸੱਚੇ ਪਾਤਸ਼ਾਹ ਦਾ ਕੋਟਨ ਕੋਟ ਧੰਨਵਾਦ ਕਰਦਾ, ਉੱਥੇ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਵੀ ਸੀਸ ਨਿਵਾ ਕੇ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਮੈਂ ਧੰਨਵਾਦ ਕਰਦਾ। ਅੱਜ ਪੰਜਾਬ ਦਾ ਹਾਲਾਤ ਵੇਖ ਲਓ ਕੀ ਹੈਗੇ ਆ ਕਿ ਕੱਲ੍ਹ ਹੀ ਬੜੀ ਵੱਡੀ ਆਪਣੇ ਵੱਲੋਂ ਜਿਹੜੇ ਕਾਂਗਰਸੀ ਕਹਿੰਦੇ ਸਨ ਕਿ ਬਹੁਤ ਵੱਡਾ ਪ੍ਰੋਗਰਾਮ ਅਸੀਂ ਕਰਨਾ, ਅਖਬਾਰਾਂ 'ਚ ਵੀ ਇਹ ਗੱਲ ਆਈ ਹੈ ਕਿ ਵੱਡਾ ਤਾਂ ਪ੍ਰੋਗਰਾਮ ਵੀ ਇੰਨਾ ਨਹੀਂ ਹੋਇਆ ਜਿੰਨੀ ਉਹਨਾਂ ਨੂੰ ਆਸ ਸੀ, ਤੇ ਅੱਜ ਆਪਣੇ ਇਕੱਠ 'ਚ ਜੋਸ਼ ਵੀ ਵੇਖਣ ਨੂੰ ਮਿਲ ਰਿਹਾ। ਤੇ ਅੱਜ ਦੀ ਅਖਬਾਰ ਪੜ੍ਹ ਲਓ, ਅੰਗਰੇਜ਼ੀ ਅਖਬਾਰ ਹਿੰਦੁਸਤਾਨ ਟਾਈਮਜ਼ ਤੇ ਇਹ ਗੱਲ ਲਿਖੀ ਹੈ ਕਿ ਕੱਲ੍ਹ ਵਾਲੇ ਇਕੱਠ 'ਚ ਕੋਈ ਜੋਸ਼ ਨਹੀਂ ਸੀ। ਸਰਕਾਰੀ ਬੱਸਾਂ ਲਾਈਆਂ ਗਈਆਂ, ਕਰੋੜਾਂ ਰੁਪਈਆ ਖਰਚ ਕਰਕੇ ਕਈ ਡਰਾਈਵਰਾਂ ਦੇ ਵੀ ਇੰਟਰਵਿਊ ਹੋਏ, ਮਾਝਾ ਮਾਲਵਾ ਦੁਆਬਾ ਤੋਂ ਇਕੱਠ ਕਰਕੇ ਉੱਥੇ ਪ੍ਰੋਗਰਾਮ ਕੀਤਾ, ਮਗਰ ਕੰਮ ਫਿੱਕਾ ਪੈ ਗਿਆ। ਹਾਲਾਤ ਇਹ ਜੇ ਕਿਉਂ ਬਣੇ ਅੱਜ ਸਾਰੇ ਪੰਜਾਬ 'ਚ?
ਕਹਿੰਦੇ ਸੰਭਲ ਕੇ ਚੱਲੋ ਯਾਰਾ, ਮੌਸਮ ਖਰਾਬ ਹੈ, ਸੰਦਲੀ ਹਵਾਵਾਂ ਵਿੱਚ ਘੁੱਲਿਆ ਤੇਜ਼ਾਬ ਹੈ, ਇਹੋ ਹਾਲ ਮੇਰੇ ਪੰਜਾਬ ਦਾ ਹੋ ਗਿਆ ਜਿਵੇਂ ਟੁੱਟੇ ਬੂਟ ਵਿੱਚ ਪਾਟੀ ਜੁਰਾਬ ਹੈ। ਹਾਲਾਤ ਇਹ ਜੇ ਬਣਾਤੇ ਆ ਕਾਂਗਰਸ ਨੇ। ਗੱਲਾਂ ਬਹੁਤ ਕੀਤੀਆਂ ਸੀ। ਆ ਇਸ ਤੁਹਾਡੇ ਜ਼ਿਲ੍ਹੇ ਦੀ ਗੱਲ ਕਰ ਲਈਏ ਹੁਸ਼ਿਆਰਪੁਰ ਦੀ, ਤੇ ਮੈਨੂੰ ਲੱਗਦਾ ਸਾਰੀ ਕਾਂਗਰਸ ਦੇ ਐਮਐਲਏ ਇੱਥੋਂ ਜੇਤੂ ਰਹੇ ਆ, ਕੋਈ ਇਹੋ ਜਿਹਾ ਤਾਂ ਨਹੀਂ ਕੋਈ ਹੋਰ ਤਾਂ ਜਿੱਤਣ ਨਹੀਂ ਦਿੱਤਾ। ਤੇ ਜੇ ਜੇਤੂ ਸਾਰੇ ਰਹੇ ਆ ਤੇ ਫਿਰ ਸੁਭਾਵਿਕ ਹੈ ਵਾਅਦੇ ਵੀ ਇਹਨਾਂ ਨੇ ਸਾਰੇ ਪੂਰੇ ਕਰਤੇ ਹੋਣੇ ਜਿਹੜੇ ਜਿਹੜੇ ਤੁਹਾਡੇ ਨਾਲ ਕੀਤੇ ਸੀ। ਅੱਜ ਸਭ ਤੋਂ ਪਹਿਲਾਂ ਕੱਲ ਮੈਂ ਸੁਣ ਰਿਹਾ ਸੀ ਰਾਹੁਲ ਗਾਂਧੀ ਜੀ ਕੀ ਕਹਿ ਰਹੇ ਸਨ, ਕਹਿੰਦੇ ਜੀ ਆਪਣਾ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦਾ ਨਾਂ ਲੈ ਕੇ ਕਹਿੰਦੇ ਕਿ ਇਹ ਗੁਰੂ ਨਾਨਕ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਨਹੀਂ ਚੱਲ ਰਹੇ। ਮੈਂ ਪੁੱਛਣਾ ਚਾਹੁੰਦਾ ਗਾਂਧੀ ਜੀ ਅਤੇ ਰਾਹੁਲ ਗਾਂਧੀ ਨੂੰ ਕਿ ਫਿਰ ਇੰਦਰਾ ਗਾਂਧੀ ਚੱਲੀ ਸੀ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਰਸਤੇ ਤੇ? ਅੱਜ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਸ਼੍ਰੀ ਹਰਮੰਦਰ ਸਾਹਿਬ ਜਿੱਥੇ ਚੌ ਵਰਨਾਂ ਨੂੰ ਸਾਂਝੇ ਉਪਦੇਸ਼ ਦੀ ਗੱਲ ਹੋਈ ਹੈ, ਜਿੱਥੇ ਹਰੇਕ ਦੇ ਸਤਿਕਾਰ ਦੀ ਗੱਲ ਹੋਈ ਹੈ, ਜੇ ਉਸ ਪਵਿੱਤਰ ਸਥਾਨ ਨੂੰ ਢਹਿ ਢੇਰੀ ਕਰਨ ਦੀ ਕੋਸ਼ਿਸ਼ ਕਿਸੇ ਨੇ ਕੀਤੀ ਅੱਜ ਤੱਕ, ਤੇ ਅਹਿਮਦ ਸ਼ਾਹ ਅਬਦਾਲੀ, ਜ਼ਕਰੀਆ ਖਾਂ ਤੇ ਆਜ਼ਾਦ ਹਿੰਦੁਸਤਾਨ 'ਚ ਇੱਕੋ ਲੀਡਰ ਹੋਇਆ, ਉਹ ਇੰਦਰਾ ਗਾਂਧੀ ਹੋਈ ਹੈ, ਜਿਹਨੇ ਸ਼੍ਰੀ ਹਰਮੰਦਰ ਸਾਹਿਬ ਤੇ ਟੈਂਕਾਂ, ਤੋਪਾਂ, ਗੋਲੇ ਸਿੱਟ ਕੇ ਉੱਥੇ ਅਟੈਕ ਕਰਾਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਕੀਤਾ ਤੇ ਆ ਕੇ ਪੋਤਰਾ ਭਾਸ਼ਣ ਦਿੰਦਾ ਸੀ। ਤੇ ਮੈਨੂੰ ਫਿਰ ਉਹੀ ਗੱਲ ਯਾਦ ਆ ਗਈ, ਮੈਂ ਕਿਹਾ ਵਾਕਈ ਇਹ ਕਾਂਗਰਸ ਨੇ ਹੁਣ ਇਹਨੂੰ ਪਿੱਛੇ ਕਰਤਾ ਤੇ ਇਹਦੀ ਭੈਣ ਨੂੰ ਅੱਗੇ ਇਸੇ ਲਈ ਲਿਆਉਂਦੇ ਆ ਕਿ ਜਦ ਇਹ ਜੀ ਝੂਠੀਆਂ ਗੱਲਾਂ ਪੰਜਾਬ 'ਚ ਆ ਕੇ ਕਰਦੇ ਆ ਤੇ ਇਹਨੂੰ ਉਹਨਾਂ ਨੂੰ ਕੋਈ ਪੁੱਛਣ ਵਾਲਾ ਬਣੇ ਕਿ ਤੁਸੀਂ ਬੜੇ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲੇ ਸੋ। ਅੱਜ ਹਾਲਾਤ ਕੀ ਹੋਏ ਆ ਕਿ ਪੰਜਾਬ 'ਚ ਜਦੋਂ ਸਰਕਾਰ ਬਣੀ ਹੈ, ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਬਹੁਤ ਵੱਡੀ ਗਿਣਤੀ 'ਚ ਇਹ ਕਾਫਲਾ ਆਇਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਮੇਰਾ ਧੰਨਵਾਦ ਹੈ। ਕੱਲ ਉੱਥੇ ਅੱਜ ਤੋਂ 2 ਸਾਲ ਪਹਿਲਾਂ ਸਰਕਾਰ ਬਣੀ ਸੀ ਤੇ ਵਾਅਦਾ ਇੱਥੇ ਨਾਰਾ ਕੀ ਦਿੱਤਾ ਸੀ ਕਿ ਕੈਪਟਨ ਅਮਰਿੰਦਰ ਨੇ ਸਹੁੰ ਚੁੱਕੀ, ਹਰ ਘਰ ਇੱਕ ਨੌਕਰੀ ਪੱਕੀ। ਅੱਜ ਨੌਜਵਾਨ ਆਏ ਆ, ਵੱਖ-ਵੱਖ ਪਿੰਡਾਂ ਤੋਂ ਆਏ ਹੋ ਤੁਸੀਂ, ਤੇ 7 ਐਮਐਲਏ ਇੱਥੋਂ ਕਾਂਗਰਸ ਦੇ ਜਿੱਤੇ ਆ, ਤੇ ਸੁਭਾਵਿਕ ਹੈ ਤੁਹਾਡੇ ਤਾਂ ਹਰ ਘਰ 'ਚ 2-2 ਨੌਕਰੀਆਂ ਦੇ ਕੇ ਗਏ ਹੋਣੇ। ਦੇ ਕੇ ਗਏ ਆ ਕਿ ਨਹੀਂ ਦੇ ਕੇ ਗਏ? ਅੱਜ ਜਿਹੜੇ ਚੁੱਪ ਜੇ ਬੈਠੇ ਆ, ਮੈਨੂੰ ਲੱਗਦਾ ਮਿਲ ਗਈਆਂ ਨੇ। ਮਿਲ ਗਈਆਂ ਕਿ ਨਹੀਂ ਮਿਲੀਆਂ ਨੌਕਰੀਆਂ?
ਤੇ ਕੈਪਟਨ ਰਾਹੁਲ ਗਾਂਧੀ ਕੱਲ ਕਹਿੰਦਾ ਸੀਗਾ, ਦੇਖੋ ਅਸੀਂ ਤਾਂ ਸਾਰੇ ਵਾਅਦੇ ਪੂਰੇ ਕਰਤੇ। ਮੈਨੂੰ ਹੈਰਾਨਗੀ ਹੁੰਦੀ ਹੈ, ਨੌਕਰੀ ਤਾਂ ਕੀ ਦੇਣੀ ਸੀ, ਇਹਨਾਂ ਨੇ ਵਾਅਦਾ ਕਰਤਾ ਆ ਨੌਕਰੀਆਂ ਦਾ ਕਦੇ ਕਿਸੇ ਨੇ ਅੰਦਾਜ਼ਾ ਨਹੀਂ ਲਾਇਆ ਜਦੋਂ ਵਾਅਦਾ ਹੋ ਰਿਹਾ ਸੀ। ਤੇ ਝੂਠ ਬੋਲਣ ਵਾਲਾ ਵੀ ਅੱਜ ਖਜ਼ਾਨਾ ਮੰਤਰੀ ਬਣਿਆ ਜਿਹਨੇ ਇਹ ਚੋਣ ਮੈਨੀਫੈਸਟੋ ਤਿਆਰ ਕੀਤਾ। ਜਦੋਂ ਕਿਸੇ ਦੁਕਾਨ ਤੇ ਸੌਦਾ ਲੈਣ ਜਾਂਦੇ ਹੋ ਨਾ, ਤੇ ਬੜੀ ਵਾਰੀ ਪੁੱਛਦੇ ਹੋ ਕਿ ਇਹ ਡੁਪਲੀਕੇਟ ਹੈ ਕਿ ਠੀਕ ਹੈ। ਕਈ ਵਾਰੀ ਤਾਂ ਪੁੱਛਦੇ ਹੋ ਇਹ ਜਾਪਾਨ 'ਚ ਬਣਿਆ ਕਿ ਮੇਡ ਇਨ ਚਾਈਨਾ। ਤੇ ਕੀ ਗੱਲ ਹੋ ਗਈ, ਵੋਟਾਂ ਪਾਉਣ ਤੋਂ ਪਹਿਲਾਂ ਨਾ ਧਿਆਨ ਦਿੱਤਾ ਕਿ ਇਹ ਚੋਣ ਮੈਨੀਫੈਸਟੋ ਅਸਲ ਹੈ ਕਿ ਨਕਲ ਹੈ। ਜਿਵੇਂ ਸੱਚੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਅੱਜ ਕਹਿੰਦੇ ਖਜ਼ਾਨਾ ਖਾਲੀ ਹੈ, ਜਦੋਂ ਕਿਸੇ ਕਿਸੇ ਗਰੀਬ ਨੂੰ ਕੁਝ ਦੇਣਾ ਹੋਵੇ ਤੇ ਖਜ਼ਾਨਾ ਖਾਲੀ ਹੋ ਜਾਂਦਾ। ਕੱਲ ਕਰੋੜਾਂ ਰੁਪਈਆ ਖਜ਼ਾਨੇ ਦਾ ਲੁਟਾਤਾ, 1 ਰੁਪਈਆ ਕਾਂਗਰਸ ਪਾਰਟੀ ਨੇ ਨਹੀਂ ਦਿੱਤਾ। ਪੰਜਾਬ ਦੇ ਖਜ਼ਾਨੇ ਚੋਂ ਬੱਸਾਂ ਆਈਆਂ, ਪੰਜਾਬ ਦੇ ਖਜ਼ਾਨੇ ਚੋਂ ਰੋਟੀ ਦਾ ਪ੍ਰਬੰਧ ਹੋਇਆ, ਪੰਜਾਬ ਦੇ ਖਜ਼ਾਨੇ ਤੋਂ ਸਾਰੇ ਉੱਥੇ ਇੰਤਜ਼ਾਮ ਹੋਏ। ਮਗਰ ਜਦ ਕਿਸੇ ਕਰਜ਼ੇ ਦੀ ਮਾਫੀ ਦੀ ਗੱਲ ਆਉਂਦੀ ਹੈ ਤੇ ਕਹਿੰਦੇ ਖਜ਼ਾਨਾ ਖਾਲੀ। ਨੌਕਰੀ ਦਾ ਵਾਅਦਾ ਕੀਤਾ ਸੀ, ਜਿਹੜੀ ਗੱਲ ਮੈਂ ਕਰਦਾ ਸੀ, ਕਦੇ ਕਿਸੇ ਨੇ ਹਿਸਾਬ ਲਾਇਆ ਕਿ ਘਰ ਘਰ ਨੌਕਰੀ ਦਾ ਮਤਲਬ ਕੀ ਹੁੰਦਾ? ਪੰਜਾਬ ਸਾਰੇ 'ਚ 60 ਲੱਖ ਘਰ ਹੈ, 60 ਲੱਖ ਘਰ ਮਤਲਬ ਫੇਰ 3 ਕਰੋੜ ਦੀ ਆਬਾਦੀ ਦਾ ਹਿਸਾਬ ਪੂਰਾ ਹੁੰਦਾ ਤੇ 5 ਸਾਲਾਂ 'ਚ 60 ਮਹੀਨੇ ਹੁੰਦੇ ਆ, ਹਰ ਮਹੀਨੇ ਹਰ ਘਰ ਨੌਕਰੀ ਦਾ ਮਤਲਬ ਹੋ ਗਿਆ ਕਿ ਹਰ ਮਹੀਨੇ 1 ਲੱਖ ਨੌਕਰੀ ਹਰ ਮਹੀਨੇ ਜਾਊਗੀ ਤੇ ਕਾਂ ਕਿਥੇ ਘਰ ਘਰ ਨੌਕਰੀ ਦਾ ਵਾਅਦਾ ਪੂਰਾ ਹੋਣਾ। ਮਗਰ ਉਦੋਂ ਵਾਅਦਾ ਕਰਨ ਵਾਲੇ ਵੀ ਉਹੋ ਜਿਹੇ ਸਨ, ਮੈਨੂੰ ਲੱਗਦਾ ਇੰਨੀ ਤਾਂ ਜਾਦੂਗਰਾਂ ਦੀ ਜਾਦੂਗਰੀ ਨਹੀਂ ਵੇਖਣ ਨੂੰ ਮਿਲੀ ਜਿੰਨਾ ਸਮਰਾਟ ਜਾਦੂਗਰ ਕਹਿੰਦੇ ਸੀ, ਸਭ ਤੋਂ ਵੱਡਾ ਜਾਦੂਗਰ ਸੁਣਿਆ ਕਿ ਉਹਦੀ ਜਾਦੂਗਰੀ ਦੀ ਕੋਈ ਬਦਲ ਨਹੀਂ। ਮਗਰ ਮੈਂ ਕਹਿ ਸਕਦਾ ਅੱਜ ਦੇ ਸਭ ਤੋਂ ਵੱਡਾ ਜਾਦੂਗਰ ਜੇ ਕੋਈ ਪੰਜਾਬ 'ਚ ਹੈ ਤੇ ਆ ਖਜ਼ਾਨਾ ਮੰਤਰੀ ਜਾਂ ਉਹ ਦੂਜਾ ਮੰਤਰੀ ਜਿਹੜਾ ਮੀਟੂ ਦੇ ਚੱਕਰ 'ਚ ਫਸ ਗਿਆ ਸੀਗਾ, ਫਿਰ ਕੈਪਟਨ ਨੇ ਬਚਾ ਲਿਆ। ਕਿਹੜਾ ਪਤਾ ਨਾ, ਸੁਖਬੀਰ ਜੀ ਨੇ ਪੁੱਛ ਲਿਆ ਉਹਨੂੰ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਭ ਤੋਂ ਵੱਡੀ ਪ੍ਰਾਪਤੀ ਦੱਸ ਦੇ, ਤੇ ਕਹਿੰਦਾ ਜੀ ਕੈਪਟਨ ਅਮਰਿੰਦਰ ਸਿੰਘ ਦੀ ਸਭ ਤੋਂ ਵੱਡੀ ਪ੍ਰਾਪਤੀ ਹੈ ਕਿ ਸੜਕਾਂ ਤੇ ਸਭ ਤੋਂ ਵੱਧ ਪੱਚ ਸਾਡੀ ਵੇਲੇ ਲੱਗੇ। ਚੰਨੀ ਦਾ ਜਵਾਬ ਆਇਆ ਸੀ। ਤੇ ਇਹ ਜੇ ਵਜ਼ੀਰ ਹੁਣ ਗੱਲਾਂ ਕਰਦੇ ਆ, ਮੈਂ ਪੁੱਛਣਾ ਚਾਹੁੰਦਾ, ਸਾਰਾ ਕੁੱਲ ਮੁਲਾਜ਼ਮ ਪੰਜਾਬ ਸਰਕਾਰ ਦਾ ਕਿਸੇ ਨੂੰ ਪਤਾ ਕਿੰਨਾ ਕਿੰਨਾ ਨਹੀਂ? 3.25 ਲੱਖ ਮੁਲਾਜ਼ਮ ਹੈ ਕੁੱਲ ਪੰਜਾਬ ਦਾ, 3 ਲੱਖ ਬੋਰਡ ਕਾਰਪੋਰੇਸ਼ਨਾਂ ਦਾ, 6.25 ਲੱਖ ਗਿਣਤੀ ਬਣਦੀ ਹੈ। ਤੇ ਫਿਰ 60 ਲੱਖ ਨੂੰ ਨੌਕਰੀ ਕਿੱਥੋਂ ਦੇ ਦੇਣੀ ਸੀ? 2 ਸਾਲ ਨਿਕਲ ਗਏ, ਆ 7 MLA ਇੱਥੋਂ ਬਣੇ ਆ, ਦੁਆਬੇ ਵਾਲਿਆਂ ਨੂੰ ਤਾਂ ਕੁਝ ਮਿਲਿਆ ਨਹੀਂ। ਆ ਦੋ ਬੇਰੋਜ਼ਗਾਰ ਬੜੇ ਲੋੜਵੰਦ ਸੀ, ਇੱਕ ਤਾਂ ਬੇਅੰਤ ਸਿੰਘ ਦਾ ਪੋਤਰਾ, ਉਹਨਾਂ ਨੂੰ ਦੇਤੀ ਨੌਕਰੀ, ਡਿਪਟੀ ਬਣਾਤਾ। ਪਤਾ ਕਿ ਨਹੀਂ ਪਤਾ? ਜਿਨ੍ਹਾਂ ਜਿਨ੍ਹਾਂ ਨੂੰ ਪਤਾ ਦੱਸ ਦਿਓ, ਨਹੀਂ ਪਤਾ ਤੇ ਦੱਸ। ਉਹਨਾਂ ਤੋਂ ਵੱਧ ਬੇਰੋਜ਼ਗਾਰ ਤਾਂ ਕੋਈ ਨਹੀਂ ਹੋਣਾ। ਫਿਰ ਇੱਕ ਮੁੰਡਾ MP ਬਣਿਆ ਬਿੱਟੂ, ਦੂਜਾ MLA ਬਣਿਆ, ਇੱਕੋ ਹੀ ਰਹਿ ਗਿਆ ਸੀ ਘਰੇ ਵਿਹਲਾ। ਹੈ ਵੀ ਥੋੜੇ ਦੂਜੇ ਕੰਮ ਵਾਲੇ, ਕਾਤੀਆ ਕਾਂਡ ਵਾਲਿਆਂ ਨੇ ਮਸ਼ਹੂਰੀ ਆ ਉਹਨਾਂ ਦੀ। ਉਹਨੂੰ ਨੌਕਰੀ ਦੇਤੀ ਚੱਕ ਕੇ। ਉਮਰ ਵੀ ਵੱਧ ਗਈ ਸੀ, ਪੜ੍ਹਾਈ ਵੀ ਘੱਟ ਸੀ। ਤੁਸੀਂ ਨੌਕਰੀ ਲੈਣ ਚਲੇ ਜਾਓ, ਮੁੰਡੇ ਨੂੰ ਭਾਵੇਂ PhD ਕੀਤੀ ਹੋਵੇ, ਅੱਜ ਇਹਦਾ ਹਲਕਾ ਮੈਨੂੰ ਲੱਗਦਾ ਆ ਗਿਲਜੀਆਂ ਸਾਹਿਬ ਦਾ ਹੀ ਹਲਕਾ ਜੀ ਇਹ ਆ, ਉਹਦੇ ਕੋਲ ਹੀ ਭੇਜ ਕੇ ਤਜਰਬਾ ਕਰ ਲਿਓ। ਉਹਦੇ ਕੋਲ PhD ਵਾਲਾ ਨਿਆਣਾ ਭੇਜ ਦਿਓ ਤੇ ਕਾਗਜ਼ ਧਿਆਨ ਨਾਲ ਵੇਖ ਕੇ ਕਰੂ। ਨਾ ਨਾ, ਕਹਿੰਦਾ ਇਹਦੀ ਤਾਂ ਹਲੇ ਘੱਟ ਪੜਿਆ। ਨੰਬਰ ਕਿੰਨੇ ਆਏ? ਜੇ ਕਿਤੇ ਮਾਪਿਆਂ ਨੇ ਕਹਿਤਾ ਨਾ ਕਿ 90% ਆਏ ਆ, ਨਹੀਂ ਨਹੀਂ, ਕਹਿੰਦਾ 95 ਆਉਣੇ ਸੀ ਫੇਰ ਮਿਲਦੀ ਹੁੰਦੀ। ਉਹਨੂੰ ਤਾਂ ਭਾਵੇਂ 95 ਵਾਲੇ ਨਿਆਣੇ ਨੂੰ ਤੁਹਾਡੇ ਨੂੰ ਨਾ ਮਿਲੇ, ਤੇ ਉਹ ਉੱਥੇ ਘਰੇ ਲਟਿਆ ਸੀ ਬੇਅੰਤ ਸਿੰਘ ਦਾ ਮੁੰਡਾ, ਉਹਨੂੰ ਨੌਕਰੀ ਪੱਕੀ ਕਰਤੀ। ਬੇਰੋਜ਼ਗਾਰ ਸਨ ਨਾ, ਇੱਕੋ ਹੀ ਰਹਿ ਗਿਆ ਸੀ, ਦੂਜਾ ਤਾਂ MP ਬਣ ਗਿਆ। ਹਾਲਾਤ ਇਹ ਜੇ ਬਣੇ ਆ ਕਿ 2 ਸਾਲ ਨਿਕਲ ਗਏ। ਨੌਜਵਾਨਾਂ ਨੂੰ ਕਿਹਾ ਸੀ ਤੁਹਾਨੂੰ ਨੌਕਰੀ ਦੇਵਾਂਗੇ, ਨੌਜਵਾਨਾਂ ਨੂੰ ਕਿਹਾ ਸੀ ਜਦ ਤੱਕ ਨੌਕਰੀ ਨਹੀਂ ਨਾ ਮਿਲਦੀ 2000 ਰੁਪਈਆ ਹਰ ਮਹੀਨੇ ਆਇਆ ਕਰੂਗਾ। ਆ ਗਿਆ ਜੀ ਫਿਰ ਜਿਨ੍ਹਾਂ ਜਿਨ੍ਹਾਂ ਨੂੰ ਮਿਲਣ ਲੱਗ ਗਿਆ ਬੇਰੋਜ਼ਗਾਰੀ ਭੱਤਾ। ਤੇ ਮੈਂ ਜਾ ਕੇ ਰਿਕਾਰਡ ਕਢਾਇਆ ਇੱਥੇ ਕਿ ਮੈਂ ਕਿਹਾ ਇਹ ਤਾਂ ਵੇਖਾਂ ਕਿ ਪੰਜਾਬ ਸਰਕਾਰ 'ਚ ਕੁੱਲ ਬੇਰੋਜ਼ਗਾਰਾਂ ਦੀ ਰਜਿਸਟਰਡ ਕਿੰਨੇ ਨੇ। ਤੁਸੀਂ ਹੈਰਾਨ ਹੋ ਜਾਓਗੇ ਕਿ 150 ਨੌਜਵਾਨ ਰਜਿਸਟਰ ਕੀਤਾ ਜਿਹੜੇ ਬੇਰੋਜ਼ਗਾਰਾਂ 'ਚ, ਜਿਹਨੂੰ ਮੰਨਦੇ ਕਿ ਇੰਨੇ ਕੀ ਬੇਰੋਜ਼ਗਾਰ ਨੇ ਪੰਜਾਬ 'ਚ, ਬਾਕੀਆਂ ਨੂੰ ਨੌਕਰੀ ਮਿਲ ਗਈ। ਕੈਪਟਨ ਨੂੰ ਪੁੱਛ ਲਓ, ਕੈਪਟਨ ਨੂੰ ਪੁੱਛ ਲਓ, ਕਹਿੰਦਾ ਜੀ ਅਸੀਂ 625 ਨੌਕਰੀ ਇੱਕ ਦਿਨ ਦੀ ਦੇ ਰਹੇ ਹਾਂ। 625 ਦਾ ਮਤਲਬ ਸਮਝਦੇ ਹੋ ਕਿ ਹਰ ਦੂਜੇ ਮਿੰਟ ਇੱਕ ਨੌਕਰੀ ਦੇ ਦਿੰਦੇ ਆ, ਮਿਲਣ ਵਾਲੇ ਨੂੰ ਮਿਲਦੀ ਨਹੀਂ। ਇਹ ਪਤਾ ਨਹੀਂ ਕਿਹੇ ਜੀ ਜਾਦੂਗਰੀ ਪੰਜਾਬ 'ਚ ਕਾਂਗਰਸ ਨੇ ਸ਼ੁਰੂ ਕੀਤੀ ਹੈ। ਚੰਨੀ ਨੂੰ ਪੁੱਛ ਲਓ, ਉਹ ਕਹਿੰਦਾ 5 ਲੱਖ ਨੂੰ ਦੇਤੀ। ਉਹ ਨਵਜੋਤ ਸਿੰਘ ਸਿੱਧੂ ਨੂੰ ਪੁੱਛ ਲਓ, ਉਹ ਕਹਿੰਦਾ 7 ਲੱਖ ਨੂੰ ਦੇਤੀ। ਇੱਥੇ ਇੱਕ ਹੋਰ ਵਜ਼ੀਰ ਤੁਹਾਡਾ ਇੱਥੋਂ ਬੜਾ ਲੰਘ ਕੇ ਜਾਂਦਾ, ਸੁੱਖੀ ਰੰਧਾਵਾ, ਉਹਨੂੰ ਪੁੱਛ ਲਓ, ਉਹ ਕਹਿੰਦਾ 8 ਲੱਖ ਨੂੰ ਦੇ। ਜਿਹੜੇ ਮੰਤਰੀ ਨੂੰ ਪੁੱਛੋ ਨਵੀਂ ਫਿਗਰ ਪੇਸ਼ ਕਰ ਦਿੰਦਾ। ਤੇ ਅਸਲੀ ਹਾਲਾਤ ਕੀ ਹੈ ਕਿ ਮੌਜੂਦਿਆਂ ਨੂੰ ਤਾਂ ਤਨਖਾਹ ਨਹੀਂ ਮਿਲਦੀ। ਅੱਜ ਆਏ ਪਤਾ ਨਹੀਂ ਜੀ ਅਖਬਾਰਾਂ ਪੜ੍ਹ ਪੜ੍ਹ ਕੇ ਆਏ ਹੋ ਕਿ ਨਹੀਂ ਆਏ ਹੋ। ਆ ਮਿਨਿਸਟਰਲ ਸਟਾਫ ਜਿਹੜਾ ਵਜ਼ੀਰਾਂ ਨਾਲ ਪੀਏ ਲੱਗਦਾ, ਉਹਨਾਂ ਨੇ ਧਰਨਾ ਦੇ ਦਿੱਤਾ ਕਿ ਸਾਨੂੰ ਡੀਏ ਨਹੀਂ ਮਿਲਦਾ। ਮੌਜੂਦਾ ਨੂੰ ਤਾਂ ਡੀਏ ਨਹੀਂ ਮਿਲਦਾ, ਉਹਨੂੰ ਪ੍ਰੋਵੀਡੈਂਟ ਫੰਡ ਤੋਂ ਪੀਐਫ ਨਹੀਂ ਮਿਲ ਰਿਹਾ। ਪ੍ਰੋਵੀਡੈਂਟ ਫੰਡ ਦਾ ਮਤਲਬ ਸਮਝਦੇ ਹੋ ਕੀ ਹੈ? ਕਿ ਜਿਹਦੀ ਹਰ ਮਹੀਨੇ ਦੀ ਤਨਖਾਹ ਮੁਲਾਜ਼ਮ ਦੀ ਕੱਟੀ ਜਾਂਦੀ ਹੈ, ਉਹਦੇ ਚੋਂ ਕੁਝ ਹਿੱਸਾ ਪੀਐਫ ਦਾ ਕੱਟਿਆ ਜਾਂਦਾ ਕਿ ਉਹ ਜਿਹੜੇ ਮਰਜ਼ੀ ਮਹੀਨੇ ਪੀਐਫ ਤੋਂ ਆਪ ਦੀ ਕਿਸ਼ਤ ਘਟਾ ਸਕਦਾ, ਆਪਣੇ ਭਾਵੇਂ ਬੱਚੇ ਦਾ ਵਿਆਹ ਹੋਵੇ, ਕੋਠੀ ਬਣਾਉਣੀ, ਉਹਦੇ ਤੋਂ ਲੋਨ ਲੈ ਸਕਦਾ। ਮਗਰ ਹੈਰਾਨਗੀ ਹੋ ਜੂਗੀ ਕਿ ਉਹ ਤਨਖਾਹ, ਆਪ ਦੇ ਹੱਕ ਦੀ ਤਨਖਾਹ ਅਗਲੇ ਨੂੰ ਨਹੀਂ ਮਿਲ ਰਹੀ। ਇਸ ਲਈ ਭਰਾਵੋ, ਮੌਜੂਦਾ ਨੂੰ ਤਾਂ ਤਨਖਾਹ ਨਹੀਂ ਮਿਲ ਰਹੀ, ਕੋਈ ਟੈਂਕੀ ਤੇ ਚੜਿਆ, ਉਹ ਪਟਿਆਲੇ ਉਹ ਸਾਡੀਆਂ ਵਿਚਾਰੀਆਂ ਸਤਿਕਾਰਯੋਗ ਨਰਸਾਂ ਨੇ ਜਿਨ੍ਹਾਂ ਨੂੰ ਲਾਰਾ ਲਾਇਆ ਗਿਆ ਸੀ ਨੌਕਰੀ ਪੱਕੀ ਹੋ ਜੂ, ਜਿੱਦਣ ਕਾਂਗਰਸ ਨੇ ਸਹੁੰ ਚੁੱਕੀ, ਉਹਨਾਂ ਨੂੰ ਜਾ ਕੇ ਐਡਾ ਵੱਡਾ ਸਟੈਪ ਲੈਣਾ ਪੈ ਗਿਆ ਕਿ ਉਹਨਾਂ ਨੂੰ ਜਾ ਕੇ ਆਪਣੇ ਹਸਪੀਟਲ ਦੀ ਛੱਤ ਤੋਂ ਛਾਲ ਮਾਰਨ ਲੱਗ ਪੈ ਗਈ, ਸਿਰਫ ਇਸ ਲਈ ਕਿ ਸਾਡਾ ਦਰਦ ਸ਼ਾਇਦ ਕੋਈ ਸਮਝ ਜੂਗਾ। ਆ ਟੀਚਰ ਜਿਹੜੇ ਨੇ ਉਹਨਾਂ ਨੂੰ ਵੀ ਲਾਰਾ ਲਾਇਆ ਸੀ, ਆ ਪਹਿਲੀ ਵਾਰੀ ਹੋਇਆ, ਸਰਕਾਰਾਂ ਆਈਆਂ ਨੇ ਗਈਆਂ ਨੇ, 45,000 ਤਨਖਾਹ ਵਾਲੇ ਨੂੰ ਕਹਿਤਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣ ਗਈ ਹੈ, ਹੁਣ ਤੁਹਾਡੀ ਤਨਖਾਹ 45 ਤੋਂ ਕੱਟ ਕੇ 15 ਹੋ ਜੂ। ਇਹ ਅੱਜ ਤੱਕ ਨਹੀਂ ਹੋਇਆ। ਮੈਂ ਕਿਹਾ, ਮੈਂ ਇੱਕ ਵਜ਼ੀਰ ਨੂੰ ਪੁੱਛਿਆ, ਮੈਂ ਕਿਹਾ ਆਪਦੀ ਤਨਖਾਹ ਤੂੰ ਘਟਾਈ ਹੈ ਕਿ ਵਧਾਈ ਹੈ? ਉਹਨੇ ਵਧਾ ਲਈ। ਵਜ਼ੀਰ ਦੀ ਤਨਖਾਹ ਵੀ ਵੱਧ ਗਈ, ਵਜ਼ੀਰ ਦਾ ਟੀਏ ਵੀ ਵੱਧ ਗਿਆ, ਵਜ਼ੀਰ ਦਾ ਡੀਏ ਵੀ ਵੱਧ ਗਿਆ, ਮਗਰ ਜਿਹਨੇ ਆਉਣ ਵਾਲੀ ਪੀੜ੍ਹੀ ਤਿਆਰ ਕਰਨੀ ਹੈ ਉਹਦੀ ਤਨਖਾਹ ਚੱਕ ਕੇ ਕੱਟਤੀ। ਤੇ ਜਦੋਂ ਆ ਕਿਸਾਨੀ ਦੇ ਪ੍ਰੋਗਰਾਮ ਹੋਏ ਆ, ਪਤਾ ਨਹੀਂ ਤੁਹਾਡੇ ਇੱਥੇ ਚੈੱਕ ਵੰਡ ਕੇ ਗਏ ਕਿ ਨਹੀਂ ਗਏ। ਤੁਸੀਂ ਹਾਲੇ ਤਾਂ ਚਲੋ ਚੰਗੇ ਰਹਿ ਗਏ, ਵੈਸੇ ਨਹੀਂ ਗਏ। ਪਹਿਲਾਂ ਮਾਨਸੇ ਵੰਡਿਆ ਸੀ ਸਭ ਤੋਂ ਪਹਿਲਾਂ ਚੈੱਕ ਜਾ ਕੇ, ਉੱਥੇ ਗੀਤ ਪਤਾ ਕਿਹੜਾ ਸੁਣਾਉਂਦੇ ਸੀ ਸਟੇਜ ਤੋਂ? ਵਿਚਾਰੇ ਕਿਸਾਨ ਖੁਦਕੁਸ਼ੀ ਕਰ ਰਹੇ ਆ, 900 ਤੋਂ ਵੱਧ ਕਿਸਾਨ ਖੁਦਕੁਸ਼ੀ ਕਰ ਗਿਆ, ਕਰਜ਼ਾ ਮਾਫ ਨਹੀਂ ਹੋ ਰਿਹਾ, ਧੋਖਾ ਹੋ ਰਿਹਾ। ਤੇ ਸਟੇਜ ਤੋਂ ਸੁਣਾਉਂਦੇ ਸੀ ਕਾਂਗਰਸੀ, ਇਸ਼ਕ ਦਾ ਗਿੱਧਾ ਪੈਂਦਾ ਨਹੀਂ, ਤੇਰੇ ਇਸ਼ਕ ਦਾ ਗਿੱਧਾ ਪੈਂਦਾ। ਮੈਂ ਹੈਰਾਨ ਹੋ ਗਿਆ ਕਿ ਜਿਹੜਾ ਥੱਲੇ ਕਿਸਾਨ ਬੈਠਿਆ ਸੀ ਉਹ ਵਿਚਾਰਾ ਉਹਦੇ ਦਰਦ ਨੂੰ ਇਹ ਕਾਂਗਰਸੀ ਉੱਤੋਂ ਇਸ ਤਰ੍ਹਾਂ ਬਿਆਨ ਕਰਦੇ ਸਨ। ਫਿਰ ਚਲੇ ਗਏ ਜੀ ਮਾਨਸੇ ਤੋਂ ਬਾਅਦ ਪ੍ਰੋਗਰਾਮ ਸ੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਰੱਖ ਲਿਆ। ਉੱਥੇ ਇਹ ਨਹੀਂ ਕਿ ਕੋਈ ਢਾਡੀ ਲਾ ਕੇ ਗੁਰੂ ਸਾਹਿਬ ਦੀਆਂ ਵਾਰਾਂ ਸੁਣਾਉਂਦੇ, ਉੱਥੇ ਗੀਤ ਕਿਹੜਾ ਲਾ ਲਿਆ, ਲਾ ਕੇ ਦੋ ਪੈਗ ਬੱਲੀਏ, ਕਿਹੜਾ ਅੱਗੇ ਕਿਵੇਂ ਹੁੰਦਾ ਜੀ? ਆ ਦੱਸੀ ਮਾੜਾ ਜਿਹਾ ਕਿਹੜੇ ਤੂੰ ਲੱਗਦਾ ਪਾਉਂਦਾ ਰਿਹਾ। ਕਹਿੰਦਾ ਪੈਂਦੇ ਭੰਗੜੇ ਗੱਡੀ ਦੀ ਡਿੱਕੀ ਖੋਲ ਕੇ। ਤੂੰ ਤਾਂ ਨਹੀਂ ਨਾ ਇਹ ਜੇ ਭੰਗੜੇ ਪਾਉਂਦਾ, ਲੱਗਦਾ ਤਾਂ ਨਹੀਂ ਵੈਸੇ ਇਹ ਜਿਹਾ। ਭਰਾਵੋ ਚਲੋ ਜਿਹਨੇ ਜਿਹੇ ਜਿਹਾ ਗਿੱਧਾ ਭੰਗੜਾ ਪਾਉਣਾ ਪਾਓ, ਮਗਰ ਕੀ ਕਿਸਾਨੀ ਦੇ ਪ੍ਰੋਗਰਾਮ 'ਚ ਲੱਖਾਂ ਰੁਪਈਆ ਤੁਸੀਂ ਸਿੰਗਰ ਨੂੰ ਕਦੇ ਕੋਲ ਕਲਚਰਲ ਪ੍ਰੋਗਰਾਮ ਹੋਵੇ, ਇਹ ਜੇ ਗਾਣੇ ਸ਼ੋਭਦੇ ਵੀ ਆ, ਚਲੋ ਜਿਹਨੂੰ ਜਿਹੜੀ ਚੀਜ਼ ਸੁਣਨ ਦਾ ਸ਼ੌਂਕ ਹੈ ਉਹ ਸੁਣੇ, ਮਗਰ ਜਿਹੜੀ ਕਿਸਾਨੀ ਅੱਜ ਕਰਜ਼ੇ ਥੱਲੇ ਹੈ, ਜਿਹੜੀ ਕਿਸਾਨੀ ਦਾ ਕਰਜ਼ਾ ਨਹੀਂ ਮਾਫ ਹੋ ਰਿਹਾ, ਜਿਨ੍ਹਾਂ ਦੇ ਜੀ ਦੇ ਟੁਕੜੇ ਕੋਈ ਪਿਓ ਖੁਦਕੁਸ਼ੀ ਕਰ ਰਿਹਾ, ਕਿਸੇ ਦਾ ਦਾਦਾ ਖੁਦਕੁਸ਼ੀ ਕਰ ਰਿਹਾ, ਤੇ ਉੱਥੇ ਜਾ ਕੇ ਇਹ ਜੇ ਗੀਤ ਲਾਉਣੇ ਕਿ ਅਗਲੇ ਦੇ ਨਮਕ ਨੇ ਨੂਨ, ਆਪਣੇ ਅਗਲੇ ਦੇ ਜ਼ਖਮਾਂ 'ਚ ਨੂਨ, rubbing salt in the wounds ਨਹੀਂ ਵਾਲੀ ਗੱਲ ਹੋ ਗਈ ਕਿ ਅਗਲੇ ਦੇ ਜ਼ਖਮਾਂ 'ਚ ਨੂਣ ਮਲਣ ਵਾਲਾ ਕੰਮ ਅੱਜ ਉੱਥੇ ਸ਼ੁਰੂ ਕਰਤਾ। ਫਿਰ ਮੈਂ ਪੁੱਛਿਆ ਸੀ, ਮੈਂ ਕਿਹਾ ਕੈਪਟਨ ਅਮਰਿੰਦਰ ਸਿੰਘ ਜੀ, ਤੁਸੀਂ ਇੱਕੋ ਕਿਸਾਨ ਦੇ ਘਰ ਗਏ ਸੀ 2017 ਤੋਂ ਪਹਿਲਾਂ। ਬੁੱਧ ਸਿਉਂ ਕਿਸਾਨ ਹੈ ਕੋਟਲੀ ਸੂਰਤ ਮੱਲੀਆਂ ਦਾ, ਉਹਨੂੰ ਇਸ ਤਰ੍ਹਾਂ ਗਲਵੱਕੜੀ 'ਚ ਲੈ ਕੇ ਨਾਲ ਸੁੱਖੀ ਰੰਧਾਵਾ ਸੀ ਜਿਹੜਾ ਕਾਰਪੋਰੇਸ਼ਨ ਦਾ ਮਿਨਿਸਟਰ ਹੈ, ਉਹਦਾ ਫਾਰਮ ਭਰਾਇਆ ਸੀ। ਉਹਨੂੰ ਕਿਹਾ ਸੀ ਕਿ ਹੁਣ 6 ਮਹੀਨੇ ਖੜ ਜਾ, ਸਰਕਾਰ ਪੰਜੇ ਵਾਲਿਆਂ ਦੀ ਬਣ ਜਾਣੀ ਹੈ, ਫਿਰ ਕੋਈ ਕਿਸ਼ਤ ਨਹੀਂ ਮੋੜਨ ਦੀ ਲੋੜ ਪੈਣੀ, ਕੋਈ ਕਰਜ਼ਾ ਨਹੀਂ ਮੋੜਨ ਦਾ ਲੋੜ ਪੈਣਾ, ਬੇਫਿਕਰ ਹੋ ਜਿਓ, ਜਿਸ ਦਿਨ ਮੈਂ ਸਹੁੰ ਚੁੱਕ ਲਈ ਤੇਰਾ ਸਾਰਾ ਬੋਝਾ ਵੀ ਮੈਂ ਚੁੱਕ ਲੈਣਾ। ਉਹ ਵਿਚਾਰੇ ਸਿੱਧੇ ਸਾਦੇ ਜੇ ਕਿਸਾਨ ਵੀਰ ਨੇ ਪੰਜਾਬ ਦੇ ਭਰੋਸਾ ਕਰਕੇ, ਕਈ ਬੁੱਧ ਸਿਉਂ ਸੀ ਉਹ ਜੇ, ਉਹਨਾਂ ਨੇ ਕਿਸ਼ਤਾਂ ਮੋੜਨੀਆਂ ਬੰਦ ਕਰਤੀਆਂ। ਅੱਜ ਹਾਲਾਤ ਉਹਨਾਂ ਦੇ ਪਤਾ ਕੀ ਹੋਏ ਆ? ਅੱਜ ਕਿਸਾਨ ਜਥੇਬੰਦੀਆਂ ਐਵੇਂ ਨਹੀਂ ਰੇਲਵੇ ਟਰੈਕ ਤੇ ਬੈਠੀਆਂ, ਬੈਂਕ ਵਾਲਿਆਂ ਨੂੰ ਅੱਜ ਡਿਫਾਲਟਰ ਬਣ ਗਏ ਆ, ਕੋਈ ਉਹਨਾਂ ਨੂੰ ਲੋਨ ਨਹੀਂ ਦੇ ਕੇ ਰਾਜੀ, ਉਹਨਾਂ ਦੀਆਂ ਕਿਸ਼ਤਾਂ ਟੁੱਟ ਗਈਆਂ ਨੇ, ਅੱਜ ਉਹਨਾਂ ਨੂੰ ਦਿਵਾਲੇ ਨਿਕਲ ਗਏ ਆ ਤੇ ਬੈਂਕਾਂ ਨੇ ਉਹਨਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰਤੀ ਹੈ ਡਿਫਾਲਟਰਾਂ ਦੀ। ਤੇ ਉਹ ਜੇ ਬੁੱਧ ਸਿਉਂ ਕਿਸਾਨ ਸੀ, ਮੈਂ ਨੌਜਵਾਨਾਂ ਦਾ ਧੰਨਵਾਦ ਕਰਦਾ ਕਿ ਅਸੀਂ ਉਹਦਾ ਕੇਸ ਕੱਲਾ ਇਸ ਲਈ ਹਾਈਲਾਈਟ ਕੀਤਾ ਕਿ ਸ਼ਾਇਦ ਕੈਪਟਨ ਅਮਰਿੰਦਰ ਨੂੰ ਜਿਹੜੇ ਉਹਦੇ ਝੂਠੇ ਵਾਅਦੇ ਕੀਤੇ ਸੀ, ਜਦ ਜਾ ਕੇ ਉਹਦੇ ਘਰ ਜਾ ਕੇ ਉਹਦਾ ਕਰਜ਼ਾ 100-100 ਰੁਪਈਆ ਆ ਨੌਜਵਾਨਾਂ ਨੇ ਪਾਇਆ, ਕਿਸੇ ਨੇ 100 ਪਾਇਆ, ਕਿਸੇ ਨੇ 200 ਪਾਇਆ, ਕਿਸੇ ਨੇ 300 ਪਾਇਆ, ਤੇ ਅਖੀਰ 'ਚ ਬੁੱਧ ਸਿਉਂ ਜਾ ਕੇ ਕਰਜ਼ਾ ਲਾਇਆ। ਤੇ ਮੈਂ ਲੱਗਦਾ ਜਿੰਨੀ ਅਸੀਸ ਉਹਨੇ ਸਾਨੂੰ ਦਿੱਤੀ ਤੇ ਜੋ ਗਾਲਾਂ ਉਹਨੇ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਦੀ ਸਰਕਾਰ ਨੂੰ ਕੱਢੀ, ਉਹ ਤਾਂ ਸਟੇਜ ਤੋਂ ਬਿਆਨ ਵੀ ਨਹੀਂ ਕੀਤੀ ਜਾ ਸਕਦੀ। ਇਹ ਜੇ ਕਈ ਲੱਖਾਂ ਕਿਸਾਨ ਜਿਨ੍ਹਾਂ ਨਾਲ ਧੋਖਾ ਹੋਇਆ, ਉਹਨਾਂ ਦੀ ਜੇ ਮੈਂ ਗੱਲ ਕਰਨ ਲੱਗਾ ਤੇ ਲੰਮਾ ਸਮਾਂ ਲੱਗ ਜੂ, ਮਗਰ ਮੈਂ ਇੱਕ ਕਾਗਜ਼ ਜ਼ਰੂਰ ਵਿਖਾ ਕੇ ਜਾਊਂ। ਆ ਇਹਨਾਂ ਦਾ ਸਾਬਕਾ ਪ੍ਰਧਾਨ ਰਿਹਾ ਸ਼ਮਸ਼ੇਰ ਸਿੰਘ ਦੂਲੋ, ਅਜੀਤ ਅਖਬਾਰ 'ਚ ਵੱਡਾ ਬਿਆਨ ਦਿੱਤਾ ਸੀ, ਜਿਹੜੇ ਦਲਿਤ ਭਾਈਚਾਰੇ ਨਾਲ ਸੰਬੰਧਿਤ ਵੀ ਨੇ, ਨਾਲੇ ਹੁਣ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ। ਉਹਨੇ ਵੀ ਕੀ ਦਿੱਤਾ? ਕਹਿੰਦਾ ਨੌਕਰੀ ਦੇ ਨਾਂ ਤੇ ਧੋਖਾ, ਕਿਸਾਨੀ ਦੇ ਨਾਂ ਤੇ ਧੋਖਾ, ਦਲਿਤ ਭਰਾਵਾਂ ਦੇ ਨਾਂ ਤੇ ਧੋਖਾ, ਬੈਕਵਰਡ ਕਲਾਸ ਦੇ ਨਾਂ ਤੇ ਧੋਖਾ। ਚਲੋ ਇਹਦਾ ਬੈਕਵਰਡ ਕਲਾਸ ਦਾ ਤਾਂ ਮੈਂ ਕੀ ਜ਼ਿਕਰ ਕਰਨਾ ਆ, ਤਾਂ ਮੈਨੂੰ ਲੱਗਦਾ ਇੱਧਰ ਵਾਲਾ ਕਾਂਗਰਸ ਦਾ ਐਮਐਲਏ ਵੀ ਚੀਕਾਂ ਬਹੁਤ ਮਾਰਦਾ ਸੀ ਕਿ ਬੈਕਵਰਡ ਕਲਾਸ ਵੀ ਰਗੜ ਤੇ। ਕੱਲਾ ਇਹ ਨਹੀਂ ਮਾਰਦਾ ਸੀ, ਧੀਮਾਨ ਸਾਹਿਬ ਵੀ ਉੱਥੋਂ ਰੌਲਾ ਪਾਉਂਦੇ ਸਨ। ਤੇ ਆ ਤੁਹਾਡੇ ਸ਼੍ਰੀ ਹਰਗੋਬਿੰਦਪੁਰ ਸਾਹਿਬ ਨੇੜੇ ਹੀ ਆ, ਲਾਡੀ ਉੱਥੋਂ ਐਮਐਲਏ ਆ, ਉਹ ਤਾਂ ਐਡਾ ਕੁ ਦੁਖੀ ਆ ਮੌਜੂਦਾ ਕਾਂਗਰਸ ਸਰਕਾਰ ਤੋਂ, ਉਹਨੇ ਤਾਂ ਅਰਦਾਸ ਹੀ ਕਰਤੀ ਕਿ ਕੈਪਟਨ ਛੇਤੀ ਲੱਥ ਜੇ ਤੇ ਬਾਜਵਾ ਛੇਤੀ ਬਣ ਜੇ। ਜਦੋਂ ਮੈਂ ਵਿਧਾਨ ਸਭਾ 'ਚ ਪੁੱਛਿਆ, ਮੈਂ ਕਿਹਾ ਸ਼੍ਰੀ ਹਰਗੋਬਿੰਦਪੁਰ ਵਾਲਾ ਲਾਡੀ ਜੀ ਨੇ ਤਾਂ ਅਰਦਾਸ ਕਰਤੀ ਹੈ ਕੈਪਟਨ ਸਾਹਿਬ, ਇਹ ਤਾਂ ਲੋਕਾਂ ਦੀ ਅਰਦਾਸ ਤਾਂ ਬਾਅਦ 'ਚ, ਤੁਹਾਡੇ ਕਾਂਗਰਸੀ ਵੀ ਅਰਦਾਸ ਸ਼ੁਰੂ ਕਰਤੀ ਹੈ ਕਿ ਐਡਾ ਵੱਡਾ ਧੋਖਾ ਲੋਕਾਂ ਨਾਲ ਹੋ ਰਿਹਾ, ਇਹ ਤੁਹਾਡਾ ਜਾਣ ਦਾ ਸਮਾਂ ਆ ਗਿਆ। ਇਸੇ ਲਈ ਮੈਂ ਜਿਹੜੀ ਅਗਲੀ ਗੱਲ ਮੈਂ ਕਰਨ ਲੱਗਿਆ ਕਿ ਪਤਾ ਨਹੀਂ ਉਹ ਖਜ਼ਾਨਾ ਮੰਤਰੀ ਦਾ ਤੁਸੀਂ ਵੇਖਿਆ ਹੋਣਾ, ਐਤਕੀ ਭਾਸ਼ਣ ਦਿੱਤਾ ਸੀਗਾ, ਅਖਬਾਰ ਵਾਲੇ ਥੋੜਾ ਵੱਧ ਵੇਖਦੇ ਆ, ਭਾਸ਼ਣ ਬੜੇ ਸਿੱਧੇ ਮੂੰਹ ਜੇ ਨਾਲ ਦਿੰਦਾ ਕਿ ਅਸੀਂ ਤਾਂ ਜੀ ਕੋਈ ਨਵਾਂ ਬੋਝ ਨਹੀਂ ਪਾਇਆ, ਅਸੀਂ ਤਾਂ ਲੋਕਾਂ ਨਾਲ ਬੜੀ ਬਾਂਹ ਫੜੀ ਆ ਉਹਨਾਂ ਦੀ। ਤੇ ਮੈਂ ਤੁਹਾਨੂੰ ਦੱਸ ਦਿੰਦਾ, ਮੈਂ ਕਿਹਾ ਖਜ਼ਾਨਾ ਮੰਤਰੀ ਸਾਹਿਬ ਕਿਉਂ ਲੋਕਾਂ ਦਾ ਮੂਰਖ ਬਣਾਉਂਦੇ? ਮੈਂ ਕਿਹਾ 2 ਸਾਲ ਹੋ ਗਏ ਮੋਦੀ ਸਾਹਿਬ ਨੇ ਤੇ ਸਾਰੀਆਂ ਸੂਬੇ ਦੀਆਂ ਸਰਕਾਰਾਂ ਨੇ ਡੀਜ਼ਲ ਪੈਟਰੋਲ ਤੇ ਵੈਟ ਘਟਾਤਾ, ਤੁਸੀਂ ਅੱਜ ਤੱਕ ਪੈਸੇ ਲਈ ਗਏ ਕਿ ਜਿਹੜੇ ਸਭ ਤੋਂ ਮਹਿੰਗਾ ਡੀਜ਼ਲ ਤੇ ਪੈਟਰੋਲ ਅੱਜ ਪੰਜਾਬ 'ਚ ਮਿਲਦਾ, ਕੀ ਉਹਨਾਂ ਲੋਕਾਂ ਨੂੰ ਉਹ ਪੈਸੇ ਵਾਪਸ ਕਰੋਗੇ ਕਿ ਨਹੀਂ? ਤੇ ਸਾਨੂੰ ਅੱਗਿਓਂ ਜਵਾਬ ਨਹੀਂ ਆਇਆ। ਅੱਜ ਤੁਸੀਂ ਹੈਰਾਨ ਹੋ ਜਾਓਗੇ, ਬੱਤੀ ਦਾ ਕਦੇ ਤਜਰਬਾ ਕੀਤਾ ਕਿ ਪਿਛਲੇ ਸਾਲ ਡੇਢ ਸਾਲ 'ਚ 30% ਬੱਤੀ ਦੇ ਰੇਟ ਵਧਾਤੇ ਆ। 12,000 ਕਰੋੜ ਰੁਪਈਆ ਪੰਜਾਬ ਦੀ ਲੋਕਾਂ ਦੀ ਜੇਬਾਂ ਚੋਂ ਕੱਢ ਕੇ ਅੱਜ ਪੰਜਾਬ ਦੇ ਖਜ਼ਾਨੇ 'ਚ ਕੰਮ ਕਰ ਰਹੀ ਹੈ ਸਰਕਾਰ ਪਾਉਣ ਦਾ, ਤੇ ਕਹਿੰਦੇ ਜੀ ਅਸੀਂ ਨਵਾਂ ਟੈਕਸ ਕੋਈ ਨਹੀਂ ਪਾਇਆ। ਤੁਹਾਨੂੰ ਸ਼ਾਇਦ ਪਤਾ ਨਾ ਹੋਵੇ ਕਿ ਦੇਸ਼ 'ਚ ਸਭ ਤੋਂ ਮਹਿੰਗੀ ਬੱਤੀ ਕਿੱਥੇ ਮਿਲਦੀ ਆ? 7 ਰੁਪਏ 78 ਪੈਸੇ ਸਭ ਤੋਂ ਮਹਿੰਗੀ ਬੱਤੀ ਅੱਜ ਪੰਜਾਬ ਦੀ ਹੈ। 12,000 ਕਰੋੜ ਰੁਪਈਆ ਪਿਛਲੇ 2 ਸਾਲਾਂ 'ਚ ਹੀ ਪੰਜਾਬ ਦੀ ਲੋਕਾਂ ਦੀ ਜੇਬਾਂ 'ਚੋਂ ਕੱਢ ਕੇ ਪੰਜਾਬ ਦੇ ਖਜ਼ਾਨੇ 'ਚ ਪਾਤਾ, ਤੇ ਕਹਿੰਦੇ ਅਸੀਂ ਬੋਝ ਕੋਈ ਨਵਾਂ ਨਹੀਂ ਪਾਇਆ। 20% ਟੈਕਸ ਬੱਤੀ ਦੇ ਉੱਤੇ ਸਭ ਤੋਂ ਵਧੇ ਰੇਟਾਂ ਤੇ ਲੱਗਦਾ ਹੈ। ਤੇ ਤੁਸੀਂ ਹੈਰਾਨ ਹੋ ਜਾਓਗੇ ਕਿ ਹਰਿਆਣੇ 'ਚ ਕਿੰਨਾ ਟੈਕਸ ਹੈ? 5%। ਤੇ ਮੈਂ ਪੁੱਛਿਆ ਖਜ਼ਾਨਾ ਮੰਤਰੀ ਨੂੰ, ਮੈਂ ਕਿਹਾ ਤੂੰ ਤਾਂ ਕਹਿੰਦਾ ਕੋਈ ਬੋਝ ਨਹੀਂ ਪਾਇਆ, ਤੇ ਖਜ਼ਾਨੇ ਲੋਕਾਂ ਦੀ ਜੇਬਾਂ 'ਚ ਐਸਸੀ ਭਾਈਚਾਰੇ ਨੂੰ ਯੂਨਿਟ ਦੀ ਮਾਫੀ ਸੀ ਖਤਮ, ਬੈਕਵਰਡ ਕਲਾਸ ਦੀ ਯੂਨਿਟ ਦੀ ਮਾਫੀ ਸੀ ਖਤਮ, ਬਿੱਲ ਵਧੇ ਆਉਂਦੇ ਕਿ ਨਹੀਂ ਆਉਂਦੇ? ਜਿਹੜੇ ਜਿਹੜੇ ਬਿੱਲ ਭਰਦੇ ਆ ਮਾੜਾ ਜਿਹਾ ਦੱਸ ਦਿਓ। ਤੁਸੀਂ ਤਾਂ ਭਰਦੇ ਨਹੀਂ ਹੋਣੇ ਕੋਈ, ਤੁਹਾਡੇ ਚੋਂ ਤਾਂ ਕੋਈ ਭਰਦਾ ਨਹੀਂ ਹੋਣਾ ਕਿ ਭਰਦਾ ਕੋਈ? ਮਗਰਲੇ ਭਰਦੇ ਕਿ ਨਹੀਂ ਭਰਦੇ? ਬਿੱਲ ਘੱਟ ਆਉਂਦੇ ਕਿ ਵੱਧ ਆਉਂਦੇ, ਦੱਸ ਦਿਓ ਫਿਰ ਮੈਨੂੰ। ਚੀਕਾਂ ਕਢਾ ਛੱਡੀਆਂ ਬਿੱਲਾਂ ਨੇ। ਤੇ ਖਜ਼ਾਨਾ ਮੰਤਰੀ, ਮੈਂ ਕਿਹਾ ਤੇਰਾ ਤਾਂ ਬਿੱਲ ਆਉਂਦਾ ਨਹੀਂ, ਤੇਰੇ ਤਾਂ ਸਰਕਾਰ ਲਾ ਦਿੰਦੀ ਹੈ, ਤਾਂ ਤੈਨੂੰ ਨਹੀਂ ਪਤਾ ਲੱਗ ਰਿਹਾ ਕਿ ਯੂਨਿਟ ਦਾ ਰੇਟ ਕੀ ਹੋ ਗਿਆ। ਇਸੇ ਤਰ੍ਹਾਂ ਕਹਿੰਦੇ ਖਜ਼ਾਨਾ ਬੜਾ ਜ਼ਬਰਦਸਤ ਪੇਸ਼ ਕੀਤਾ, ਨੌਕਰੀ ਮੌਜੂਦਾ ਨੂੰ ਨਹੀਂ, ਆ ਸਾਰਾ ਸਰਦੀ ਨਿਕਲ ਗਈ, ਸਾਡੇ ਨੌਜਵਾਨਾਂ ਨੂੰ, ਬੱਚਿਆਂ ਨੂੰ, 12 ਲੱਖ ਸਟੂਡੈਂਟਾਂ ਨੂੰ ਕੱਲ ਕਰੋੜਾਂ ਰੁਪਈਆ ਖਰਚ ਕਰਤਾ, ਮਗਰ ਉਹਨਾਂ ਬੱਚਿਆਂ ਨੂੰ ਅੱਜ ਤੱਕ ਗਰਮੀ ਦੀ ਵਰਦੀ ਨਹੀਂ ਦਿੱਤੀ, ਮਿਡ ਡੇ ਮੀਲ ਨਹੀਂ ਪਹੁੰਚਦਾ, ਨਾ ਵਰਦੀ ਮਿਲੀ ਨਾ ਕਿਤਾਬਾਂ ਮਿਲੀਆਂ। ਤੇ ਕਹਿੰਦੇ ਪੰਜਾਬ ਬੜੀ ਤਰੱਕੀ ਕਰ ਰਿਹਾ। ਕਿਸੇ ਨੇ ਠੀਕ ਹੀ ਆਖਿਆ, ਕਹਿੰਦਾ ਅਖਬਾਰਾਂ ਵਿੱਚ ਹੀ ਵਿਕਾਸ ਕਰਾ ਕੇ ਲੋਕਾਂ ਦਾ ਹੈ ਮੂਰਖ ਬਣਾਈ ਜਾਂਦਾ, ਕਾਂਗਰਸੀਆਂ ਨੂੰ ਪੁੱਠੀਆਂ ਗੱਲਾਂ ਤੋਂ ਵੇਲ ਨਹੀਂ ਮਿਲਦਾ, ਐਵੇਂ ਧੂੜ ਵਿੱਚ ਟੱਟੂ ਭਜਾਈ ਜਾਂਦਾ। ਹਾਲਾਤ ਇਹ ਬਣ ਗਏ ਆ, ਸਾਰਾ ਕੁਝ ਅਖਬਾਰ ਖੋਲ ਲੋ, ਲੱਖਾਂ ਦੀ ਨੌਕਰੀ, ਲੱਖਾਂ ਕਿਸਾਨੇ ਦੇ ਕਰਜ਼ੇ ਮਾਫ, ਤੇ ਫਿਰ ਖੁਦਕੁਸ਼ੀ ਕੀ ਹੋ ਰਹੀ ਹੈ? ਇਸ ਲਈ ਮੇਰੇ ਵੀਰੋ, ਮੈਂ ਤਾਂ ਤੁਹਾਨੂੰ ਅੱਜ ਇਹ ਬੇਨਤੀ ਕਰਨ ਵਾਸਤੇ ਆਇਆ, ਮਾਈਨਿੰਗ ਦੀ ਗੱਲ ਕਰ ਲਓ। ਮਾਈਨਿੰਗ ਮੈਨੂੰ ਲੱਗਦਾ ਸਭ ਤੋਂ ਵੱਡੀ ਸੇਵਾ ਜੇ ਕਾਂਗਰਸੀ ਐਮਐਲਏ ਤੇ ਵਜ਼ੀਰ ਕਰ ਰਹੇ ਆ, ਤੇ ਜਿਹੜੀ ਇਲੀਗਲ ਮਾਈਨਿੰਗ ਕਰ ਰਹੇ ਉਹ ਕਰ ਰਹੇ। ਤੁਸੀਂ ਸਮਝੋ, ਮੈਂ ਕਿਹਾ ਕਮਾਲ ਹੋ ਗਈ, ਜਾਦੂਗਰ ਤੋਂ ਘੱਟ ਨਹੀਂ ਕਿ ਆਕਸ਼ਨ ਤਾਂ ਹੋਈ 2-4 ਮਹੀਨਾ ਦੀ, ਡਿਮਾਂਡ ਹੈ 4 ਲੱਖ ਮੈਟ੍ਰਿਕ ਟਨ ਦੀ ਤੇ ਸਪਲਾਈ 5 ਲੱਖ ਮੈਟ੍ਰਿਕ ਟਨ ਹੋਈ ਜਾਂਦੀ ਹੈ। ਕਿਉਂ ਹੋਈ ਜਾਂਦੀ ਹੈ? ਕਿਉਂਕਿ ਦੇਹ ਤੇਰੇ ਦੀ ਜਿਹੜਾ ਐਮਐਲਏ ਲੱਭ ਜੇ, ਰਾਤ ਨੂੰ ਕਹਿੰਦੇ ਦਿਨੇ ਮਾੜਾ ਮੋਟਾ ਵਿਆਹਾਂ ਤੇ ਦਰਸ਼ਨ ਹੋ ਜਾਂਦੇ, ਰਾਤ ਨੂੰ ਤਾਂ ਮਿੱਟੀ ਪੁੱਟਣ ਤੇ ਹੀ ਰਹਿੰਦੇ ਕਹਿੰਦੇ ਜਿੰਨੇ ਇਹਨਾਂ ਦੇ ਸਾਥੀ। ਹਾਲਾਤ ਇਹ ਜੇ ਬਣ ਗਏ ਆ, ਹਰ ਜਗ੍ਹਾ ਹੀ ਇਹ ਠੱਗੀ ਠੋਰੀ ਚੱਲ ਰਹੀ ਆ। ਇਸ ਲਈ ਮੈਂ ਆਪ ਦੀ ਗੱਲ ਤਾਂ ਕੀ ਬਿਆਨ ਕਰਨੀ ਆ। ਅੱਜ ਸਿੱਧੂ ਸਾਹਿਬ ਕੱਲ ਕਹਿੰਦੇ ਸੀ, ਆ 2-3 ਦਿਨ ਪਹਿਲਾਂ ਆਇਆ, ਮੈਂ ਵਧਾਈ ਦਿੰਦਾ ਇੰਡੀਅਨ ਏਅਰ ਫੋਰਸ ਨੂੰ ਕਿ ਜੋ ਦਹਿਸ਼ਤਗਰਦੀ ਦਾ ਮਾਹੌਲ ਬੜੇ ਲੰਮੇ ਸਮੇਂ ਤੋਂ ਦੇਸ਼ 'ਚ ਫੈਲਾਇਆ ਜਾ ਰਿਹਾ ਸੀ, 48 ਸਾਲਾਂ ਬਾਅਦ ਜਾ ਕੇ ਉਹਦਾ ਹਿਸਾਬ ਕਿਤਾਬ ਕਿਤੇ ਪਾਕਿਸਤਾਨ ਨਾਲ ਚੁਕਤਾ ਕਰਨ ਦਾ ਕੰਮ ਸਾਡੀ ਇੰਡੀਅਨ ਏਅਰ ਫੋਰਸ ਨੇ ਕੀਤਾ। ਮੇਰਾ ਸਲਾਮ ਹੈ ਵਿੰਗ ਕਮਾਂਡਰ ਅਭਿਨੰਦਨ ਵਰਗਿਆਂ ਨੂੰ। ਮਗਰ ਮੈਂ ਬੇਨਤੀ ਕਰਦਾ, ਮੈਂ ਇਹ ਜਿੰਨੇ ਵੀ ਏਅਰ ਫੋਰਸ ਦੇ ਪਾਇਲਟ ਆ, ਉਹਨਾਂ ਨੂੰ ਮੇਰੀ ਬੇਨਤੀ ਆ, ਅਗਲੀ ਵਾਰੀ ਜਦ ਜਾਣਾ ਹੋਊਗਾ ਪਾਕਿਸਤਾਨ, ਕਿਉਂਕਿ ਸਿੱਧੂ ਬਿਆਨ ਦੇ ਦਿੰਦਾ, ਪਤਾ ਨਹੀਂ ਕਹਿੰਦਾ ਬੰਮ ਉੱਥੇ ਦਹਿਸ਼ਤਗਰਦਾਂ ਤੇ ਸਿੱਟ ਕੇ ਆਏ ਆ ਕਿ ਦਰਖਤਾਂ ਤੇ ਸਿੱਟ ਕੇ ਆਇਆ। ਅਗਲੀ ਵਾਰੀ ਇਹਨੂੰ ਪਿਓ ਦੇ ਪੁੱਤ ਨੂੰ ਜਹਾਜ਼ ਦੇ ਅੱਗੇ ਹੀ ਬੰਨ ਕੇ ਲੈ ਕੇ ਜਾਇਓ, ਨਾਲੇ ਵੇਖ ਲੂ ਉੱਥੇ ਕਿ ਬੰਮ ਸਹੀ ਟਿਕਾਣੇ ਸਿੱਟ ਕੇ ਡਿੱਗਿਆ ਕਿ ਨਹੀਂ ਡਿੱਗਿਆ। ਨਹੀਂ ਤਾਂ ਜੇ ਮੁੜ ਆਊਗਾ ਤੇ ਤਾਂ ਵੀ ਚੰਗਾ, ਜੇ ਨਹੀਂ ਮੁੜਿਆ ਤੇ ਕਈ ਕਾਂਗਰਸੀ ਵੀ ਮਗਰੋਂ ਸੌਖੇ ਹੋ ਜਾਣਗੇ। ਇਸ ਲਈ ਭਰਾਵੋ, ਇਹ ਜਿਹੀਆਂ ਗੱਲਾਂ ਸ਼ੋਭਦੀਆਂ ਨਹੀਂ। ਜਿਹੜੇ ਪਾਕਿਸਤਾਨ ਦੀ ਬੋਲੀ ਬੋਲ ਰਿਹਾ, ਉਹ ਮੈਂ ਉਹਨੂੰ ਕੋਈ ਚੰਗਾ ਨਹੀਂ ਸਮਝਦਾ। ਅੱਜ ਸਾਡੀਆਂ ਮਾਵਾਂ ਦੇ ਪੁੱਤ ਜਿਹੜੇ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹਾਦਤ ਦਾ ਸਤਿਕਾਰ ਹੋਣਾ ਚਾਹੀਦਾ। ਲੱਖਾਂ ਲੋਕਾਂ ਨੇ ਇਸ ਧਰਤੀ ਦੀ ਡੈਮੋਕ੍ਰੇਸੀ, ਲੋਕਤੰਤਰ ਬਹਾਲ ਰਵੇ, ਹਿਫਾਜ਼ਤ ਰਵੇ, ਉਹਨਾਂ ਨੇ ਸ਼ਹਾਦਤ ਦੇਤੀ ਆ। ਤੇ ਕੁਝ ਲੀਡਰ ਅੱਜ ਚੱਲ ਕੇ ਯਾਰ ਦਿਲਦਾਰ ਜਨਰਲ ਬਾਜਵੇ ਦੀ ਬੋਲੀ ਬੋਲਣ, ਇਹ ਸ਼ੋਭਦਾ ਨਹੀਂ। ਸਾਡਾ ਫਰਜ਼ ਬਣਦਾ ਕਿ ਅਸੀਂ ਆਪ ਦੇ ਬਹਾਦਰ ਵੀਰਾਂ ਪਿੱਛੇ, ਉਹਨਾਂ ਬਹਾਦਰ ਜਵਾਨਾਂ ਨੇ ਜਿਨ੍ਹਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹਨਾਂ ਦਾ ਸਤਿਕਾਰ ਕਰੀਏ। ਇਸ ਲਈ ਮੈਂ ਜਿੱਥੇ ਸਮੁੱਚੀ ਸੰਗਤ ਦਾ, ਨੌਜਵਾਨ ਵੀਰਾਂ ਦਾ, ਜਿਹੜੇ ਬਜ਼ੁਰਗ ਅੱਜ ਸਾਨੂੰ ਇੱਥੇ ਆਸ਼ੀਰਵਾਦ ਦੇਣ ਵਾਸਤੇ ਆਏ ਆ, ਤੁਹਾਡਾ ਸਭ ਦਾ ਧੰਨਵਾਦ ਕਰਦਾ ਹੋਇਆ ਇਹ ਬੇਨਤੀ ਜ਼ਰੂਰ ਕਰਦਾ ਕਿ ਭਰਾਵੋ, ਇਹ ਪਾਰਲੀਮੈਂਟ ਦੀ ਇਲੈਕਸ਼ਨ ਆ ਰਹੀ ਹੈ। ਇਹ ਇਲੈਕਸ਼ਨ 'ਚ ਤੁਸੀਂ ਸਮਝਦੇ ਹੋ ਕਿ ਜੇ ਕਾਂਗਰਸ ਦੇ ਝੂਠੇ ਵਾਅਦਿਆਂ ਦਾ ਹਿਸਾਬ ਬਰਾਬਰ ਕਰਨਾ, ਫਿਰ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਜੋ ਝੂਠੇ ਵਾਅਦੇ ਇਹਨਾਂ ਨੇ ਕੀਤੇ ਆ, ਉਹਨਾਂ ਲੋਕਾਂ ਨੂੰ ਸੜਕਾਂ ਤੇ ਲਿਆ ਕੇ ਇਹਨਾਂ ਵਜ਼ੀਰਾਂ ਦਾ, ਇਹਨਾਂ ਦੀ ਸਰਕਾਰ ਦਾ ਘਿਰਾਓ ਹੋਣਾ ਚਾਹੀਦਾ ਜਿਹੜੇ ਠੱਗੀ ਠੋਰੀ ਮਾਰ ਕੇ ਗਏ ਆ। ਤੇ ਨਾਲ ਹੀ ਮੈਂ ਗਿਲਜੀਆਂ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਗਿਲਜੀਆਂ ਜੀ ਐਤਕੀ ਸਰਪੰਚੀ ਧੱਕੇ ਨਾਲ ਤਾਂ ਜਿੱਤ ਗਏ, ਐਮਪੀ ਇਲੈਕਸ਼ਨ ਧੱਕੇ ਨਾਲ ਨਹੀਂ ਜਿੱਤੀ ਜਾਣੀ। ਤੇ ਜਿਸ ਤਰੀਕੇ ਦਾ ਧੱਕਾ ਉਹਨੇ ਆਪਦੇ ਪਿੰਡ 'ਚ ਹੀ ਕੀਤਾ, ਇਸ ਗੱਲ ਤੋਂ ਹੀ ਸਾਫ਼ ਹੋ ਜਾਂਦਾ ਕਿ ਲੋਕਪ੍ਰਿਅਤਾ ਤੇ ਲੋਕਾਂ ਦਾ ਕਿੰਨਾ ਸਾਥ ਸੀ। ਜੇ ਕੰਮ ਚੰਗੇ ਹੁੰਦੇ, ਕਹਿੰਦੇ ਹੋਣ ਅਮਲਾਂ ਤੇ ਨਿਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਜੇ ਕੰਮ ਚੰਗੇ ਹੁੰਦੇ ਤੇ ਡੰਡੇ ਨਾਲ ਸਰਪੰਚੀ ਨਾ ਜਿੱਤਣੀ ਪੈਂਦੀ, ਸਰਪੰਚ ਲੋਕਾਂ ਨੇ ਘਰੇ ਬੈਠੇ ਬਣਾ ਦੇਣਾ ਸੀ। ਇਸ ਲਈ ਅੱਜ ਹਾਲਾਤ ਜੋ ਬਣੇ ਆ ਸਾਰੇ ਪੰਜਾਬ ਦੇ, ਇਹ ਮੇਰੇ ਤੋਂ ਬਿਹਤਰ ਤੁਸੀਂ ਸਮਝਦੇ ਹੋ, ਮਗਰ ਲੋਕਾਂ ਦੀ ਗੱਲ ਜਾ ਕੇ ਲੋਕਾਂ ਦੀ ਬਾਂਹ ਫੜਨੀ, ਲੋਕਾਂ ਦੀ ਲੜਾਈ ਜੋ ਠੱਗੀ 2 ਸਾਲ ਪਹਿਲਾਂ ਕਾਂਗਰਸ ਨੇ ਮਾਰੀ ਹੈ, ਮੈਂ ਸਮਝਦਾ ਉਹ ਹਿਸਾਬ ਬਰਾਬਰ ਕਰਨ ਦਾ ਮੌਕਾ ਆਇਆ। ਮੈਂ ਨੌਜਵਾਨਾਂ ਦਾ, ਦੁਆਬੇ ਦੀ ਸਾਬੀ ਜੀ ਦੀ ਸਮੁੱਚੀ ਟੀਮ ਦਾ, ਚੀਮਾ ਸਾਹਿਬ ਦਾ, ਜਿੰਨੇ ਵੀ ਨੌਜਵਾਨ, ਰਸੂਲਪੁਰ ਸਾਹਿਬ, ਜਿੰਨੇ ਵੀ ਇੱਥੇ ਆਏ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਤੁਹਾਡਾ ਧੰਨਵਾਦ ਕਰਦਾ ਹੋਇਆ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।